ਮਾਲਦਾ ਤੋਂ, ਬੰਗਾਲ ਤੋਂ ਚੱਲਦਿਆਂ ਹੋਇਆਂ ਫਿਰ ਰਾਤ ਨੂੰ ਅਸੀਂ ਕਲਕੱਤੇ ਵਿਖੇ ਪਹੁੰਚੇ ਔਰ ਇੱਥੇ ਦੀਆਂ ਜੋ ਫੋਟੋਆਂ, ਤਸਵੀਰਾਂ ਆਪ ਜੀ ਨੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਵੇਖੀਆਂ ਹੋਣਗੀਆਂ। ਐਸਾ ਇਤਿਹਾਸ ਦੇ ਪੰਨਿਆਂ ਵਿੱਚ ਲਿਖਿਆ ਗਿਆ ਕਿ ਇੰਨਾ ਵੱਡਾ ਸਵਾਗਤ। ਰਾਤ ਵੀ ਅਸੀਂ ਇਸ ਗੁਰੂ ਘਰ ਦੇ ਵਿੱਚ ਡਨਲਪ ਬ੍ਰਿਜ ਦੇ ਅੰਦਰ ਪਹੁੰਚੇ ਹਾਂ ਤੇ ਇੱਥੇ ਵੀ ਵੇਖਣ ਨੂੰ ਮਿਲਿਆ ਕਿ ਹਜ਼ਾਰਾਂ ਹੀ ਗਿਣਤੀ ਵਿੱਚ ਸਿੱਖ ਸੰਗਤਾਂ ਅੱਖਾਂ ਦੀਆਂ ਪਲਕਾਂ ਵਿਛਾਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੀਆਂ। ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਸਾਹਿਬ ਜੀ ਸਾਰੀ ਸ੍ਰਿਸ਼ਟੀ ਦੀ ਚਾਦਰ ਬਣ ਗਏ। ਇਕਵੰਜਾ ਹਜ਼ਾਰ ਸਿੱਖ ਸੰਗਤਾਂ ਨੇ ਘਰਾਂ ਦੇ ਵਿੱਚ ਸਹਿਜ ਪਾਠ ਆਰੰਭ ਕੀਤੇ ਹੋਏ ਨੇ। ਉਹਨਾਂ ਦੇ ਭੋਗ ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸੰਪੂਰਨ ਹੋਣਗੇ। ਤੇਈ ਨਵੰਬਰ ਦਾ ਇਹ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੈ ਜੀ। ਗੁਰਦੁਆਰਾ ਸਿੱਖ ਸੰਗਤ ਡਨਲਪ ਬ੍ਰਿਜ ਦੇ ਮਾਨਯੋਗ ਪ੍ਰਧਾਨ ਵੀਰ ਇੰਦਰਪ੍ਰੀਤ ਸਿੰਘ ਜੀ, ਇਹਨਾਂ ਦਾ ਪਰਿਵਾਰਕ ਪਿਛੋਕੜ ਬਹੁਤ ਵੱਡਾ ਇਤਿਹਾਸ ਰੱਖਦਾ ਹੈ। ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੇ ਬਹੁਤ ਹੀ ਸਿੰਘਾਂ ਦਾ ਸਤਿਕਾਰ ਕੀਤਾ ਇਸ ਜਗ੍ਹਾ ਦੇ ਉੱਪਰ। ਜਦੋਂ ਖਾੜਕੂਵਾਦ ਦਾ ਸਮਾਂ ਸੀ, ਉਸ ਮੁਸ਼ਕਲ ਸਮੇਂ ਦੇ ਵਿੱਚ ਵੀ ਭਾਈ ਸਾਹਿਬ ਜੀ ਦੇ ਸਤਿਕਾਰਯੋਗ ਪਿਤਾ ਜੀ ਨੇ ਬਹੁਤ ਸਾਥ ਦਿੱਤਾ ਤੇ ਸਾਨੂੰ ਪੂਰਨ ਉਮੀਦ ਹੈ ਕਿ ਵੀਰ ਜੀ ਵੀ ਆਪਣੇ ਪਿਤਾ ਜੀ ਦੇ ਪਾਏ ਹੋਏ ਨਕਸ਼ੇ ਕਦਮਾਂ ਤੇ ਚੱਲ ਕੇ ਉਸੇ ਤਰੀਕੇ ਨਾਲ ਕੌਮ ਦੀ ਵਡਮੁੱਲੀ ਸੇਵਾ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਅਸੀਂ ਤਹਿ ਦਿਲੋਂ ਸਵਾਗਤ ਕਰ ਰਹੇ ਹਾਂ। ਬੰਗਾਲ ਦੀ ਧਰਤੀ ਕਲਕੱਤਾ, ਜੇ ਅੰਗਰੇਜ਼ਾਂ ਦਾ ਇਤਿਹਾਸ ਲਈਏ ਤਾਂ ਇਹ ਜੌਬ ਚਾਰਨਕ ਦੁਆਰਾ ਵਸਾਈ ਗਈ ਸਿਟੀ ਹੈ, ਜਿਸ ਨੂੰ ਸਿਟੀ ਆਫ ਜੋਏ ਕਹਿੰਦੇ ਹਨ, ਅਰਥਾਤ ਖੁਸ਼ੀ ਦਾ ਸ਼ਹਿਰ। ਜੇਕਰ ਉਸ ਤੋਂ ਪਿੱਛੇ ਦਾ ਇਤਿਹਾਸ ਲਈਏ ਤਾਂ ਸਾਢੇ ਪੰਜ ਸੌ ਸਾਲ ਪਹਿਲਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਧਰਤੀ ਤੇ ਆਪਣੇ ਚਰਨ ਪਾ ਕੇ ਗਏ ਹਨ। ਉਸ ਤੋਂ ਮਗਰੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪਏ ਹਨ, ਜਿੱਥੇ ਅੱਜ ਗੁਰਦੁਆਰਾ ਬੜਾ ਸਿੱਖ ਸੰਗਤ ਇਤਿਹਾਸਿਕ ਗੁਰਦੁਆਰਾ ਸੁਸ਼ੋਭਿਤ ਹੈ। ਬੰਗਾਲ ਸਿੱਖਾਂ ਦੇ ਨਾਲ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਸੰਬੰਧਿਤ ਰਿਹਾ ਹੈ। ਇੱਥੇ ਹੀ ਕੋਮਾਗਾਟਾ ਮਾਰੂ ਦਾ ਇਤਿਹਾਸ ਹੈ ਭਾਈ ਗੁਰਦਿੱਤਾ ਸਿੰਘ ਜੀ ਦਾ। ਇਹ ਉੱਨੀ ਸੌ ਚੌਦਾਂ ਦੀ ਘਟਨਾ ਹੈ। ਇਸ ਦੇ ਨਾਲ ਇੱਕ ਇਤਿਹਾਸ ਹੋਰ ਜੁੜਿਆ ਹੈ। ਭਗਤ ਸਿੰਘ ਦੇ ਪਿਤਾ ਕਿਸ਼ਨ ਸਿੰਘ ਅਤੇ ਚਾਚਾ ਅਜੀਤ ਸਿੰਘ ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਬੰਗਾਲ 'ਚ ਸਭਾਵਾਂ ਕਰਦੇ ਸਨ, ਉੱਥੋਂ ਪੰਜਾਬ ਤੋਂ ਆਉਂਦੇ ਸਨ। ਬੰਗਾਲੀਆਂ ਦਾ ਕਹਿਣਾ ਹੈ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਬੰਗਾਲ ਅਤੇ ਪੰਜਾਬ ਦਾ ਅਹਿਮ ਰੋਲ ਸੀ।
ਤੇ ਇਹ ਬੰਗਾਲੀ ਮੰਨਦੇ ਵੀ ਹਨ। ਇਹੀ ਕਾਰਨ ਹੈ ਕਿ ਬੰਗਾਲੀਆਂ ਦਾ ਇੱਕ ਸੈਂਟੀਮੈਂਟਲ ਜਿਹੜੀ ਇੱਕ ਮਨ ਦੀ ਬਿਰਤੀ ਹੈ, ਉਹ ਸਿੱਖਾਂ ਦੇ ਸਨਮਾਨ ਦੇ ਨਾਲ ਹਮੇਸ਼ਾ ਜੁੜੀ ਹੈ। ਸਿੱਖ ਵੀ ਬਹੁਤ ਸਨਮਾਨਿਤ ਮਹਿਸੂਸ ਕਰਦੇ ਹਨ ਬੰਗਾਲ 'ਚ ਰਹਿ ਕੇ। ਬੰਗਾਲ ਦਾ ਕੋਈ ਵੀ ਕਲਚਰ ਹੋਵੇ, ਕੋਈ ਵੀ ਪ੍ਰੋਗਰਾਮ ਹੋਵੇ, ਬੰਗਾਲੀ ਸਮਾਜ ਸਿੱਖਾਂ ਨੂੰ ਆਪਣੇ ਪ੍ਰੋਗਰਾਮਾਂ 'ਚ ਸੱਦਦੇ ਹਨ। ਰਵਿੰਦਰਨਾਥ ਟੈਗੋਰ ਜੀ ਨੇ ਆਪਣੀਆਂ ਬਹੁਤ ਸਾਰੀਆਂ ਕਵਿਤਾਵਾਂ ਸਿੱਖ ਧਰਮ ਤੇ ਲਿਖੀਆਂ, ਜਿਹਦੇ ਵਿੱਚ ਬੰਦੀ ਵੀਰ ਨਾਂ ਦੀ ਕਵਿਤਾ ਬਹੁਤ ਹੀ ਮਸ਼ਹੂਰ ਹੋਈ ਤੇ ਜਦੋਂ ਬੰਗਾਲੀ ਸਟੂਡੈਂਟ ਉਹ ਕਵਿਤਾ ਪੜ੍ਹਦਾ ਹੈ ਤਾਂ ਸਿੱਖਾਂ ਦੇ ਪ੍ਰਤੀ ਉਹਦਾ ਸਨਮਾਨ ਦਿਲ ਵਿੱਚ ਬਹੁਤ ਵੱਡਾ ਹੋ ਜਾਂਦਾ ਹੈ। ਇਹ ਸਾਰੀ ਭੂਮਿਕਾ ਦੇ ਸ਼ਬਦ ਆਪ ਦਰਸ਼ਕਾਂ ਤੱਕ ਇਸ ਕਰਕੇ ਰੱਖੇ ਹਨ ਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਸ਼ਤਾਬਦੀ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਤੇ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਨੇ, ਉਹਦੇ ਸੰਬੰਧ ਦੇ ਵਿੱਚ ਇੱਕ ਵਿਸ਼ਾਲ nagar kirtan ਦੀ ਯਾਤਰਾ ਆਰੰਭ ਹੋ ਚੁੱਕੀ ਹੈ ਧੂਬਰੀ ਸਾਹਿਬ ਤੋਂ। ਸਾਡੀ ਜਾਣਕਾਰੀ ਵਿੱਚ ਆਇਆ, ਭਾਈ ਸਾਹਿਬ ਜੀ ਹੋਰ ਇਸ ਨੂੰ ਸਪਸ਼ਟ ਕਰਨਗੇ ਕਿ ਤੇਈ ਸਟੇਟਾਂ ਵਿੱਚੋਂ ਗੁਜ਼ਰ ਕੇ ਇਹ ਯਾਤਰਾ ਸੰਪੂਰਨ ਹੋਵੇਗੀ ਸ੍ਰੀ ਅਨੰਦਪੁਰ ਸਾਹਿਬ ਵਿਖੇ। ਇੰਨੀ ਵੱਡੀ ਯਾਤਰਾ ਦੇ ਪਿੱਛੇ ਇੱਕ ਹੋਮਵਰਕ ਜ਼ਰੂਰ ਹੋਵੇਗਾ। ਇੰਨੇ ਵੱਡੇ nagar kirtan ਦੇ ਪਿੱਛੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਇਹ ਜਿਹੜੇ nagar kirtan 'ਚ ਸਾਨੂੰ ਵੀਹ ਪੰਜਾਹ ਸਿੰਘ ਨਜ਼ਰ ਆਉਂਦੇ ਹਨ, ਇਹ ਇੰਨਾ ਕੁ ਕਾਫੀ ਨਹੀਂ ਹੈ। ਇਹਦੇ ਪਿੱਛੇ ਬਹੁਤ ਬੜੀ ਸ਼ਮੂਲੀਅਤ, ਬਹੁਤ ਬੜੀ ਮਿਹਨਤ ਤੇ ਪਿੱਛੇ ਦਾ ਜਿਹੜਾ ਨੈਟਵਰਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਧਰਮ ਪ੍ਰਚਾਰ ਕਮੇਟੀ ਦਾ, ਇਹਨਾਂ ਦੇ ਯੋਗਦਾਨ ਦੇ ਪਿੱਛੇ ਬਹੁਤ ਲੰਮਾ, ਮੇਰੇ ਖਿਆਲ ਨਾਲ ਮਹੀਨਾ ਦੋ ਮਹੀਨਾ ਅਸੀਂ ਹੋਰ ਪਿੱਛੇ ਜਾ ਸਕਦੇ ਹਾਂ ਤੇ ਉਹ ਸੂਚਨਾਵਾਂ ਅਸੀਂ ਲਵਾਂਗੇ। ਦਰਸ਼ਕਾਂ ਨੂੰ ਤੇ ਸਾਧ ਸੰਗਤ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਜਾਣਕਾਰੀ ਅਸੀਂ ਦੇਵਾਂਗੇ ਕਿ nagar kirtan ਦੇ ਪਿੱਛੇ ਦੀ ਤਿਆਰੀ ਦਾ ਇਤਿਹਾਸ ਕੀ ਆ, ਸਾਡੇ ਸੇਵਾਦਾਰਾਂ ਦੀ, ਜਿਹੜੇ ਸਿੱਖ ਕੌਮ ਦੇ ਸਿਰਮੌਰ ਸੇਵਾਦਾਰ ਨੇ, ਧਰਮ ਪ੍ਰਚਾਰ ਕਮੇਟੀ ਦੇ ਮੁੱਖ ਪ੍ਰਚਾਰਕ, ਉਹਨਾਂ ਦੀ ਘਾਲਣਾ ਕੀ ਹੈ। ਫਤਿਹ ਦੀ ਸਾਂਝ ਕਰਕੇ ਇਹਨਾਂ ਦਾ ਪਰਿਚੈ ਇਹਨਾਂ ਕੋਲੋਂ ਹੀ ਲਵਾਂਗੇ ਅਸੀਂ। ਆਓ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ, ਦਰਸ਼ਕਾਂ ਤੱਕ ਪਹੁੰਚਾਈਏ ਖੁਸ਼ੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਸ਼ੁਭ ਨਾਮ ਜੀ?
ਜਗਦੇਵ ਸਿੰਘ, ਹੈੱਡ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਭਾਈ ਸਾਹਿਬ ਜੀ, nagar kirtan ਆਰੰਭ ਹੋ ਚੁੱਕਿਆ ਹੈ। ਤੁਸੀਂ ਸਾਰੀਆਂ ਸਥਾਨਾਂ ਤੋਂ ਬੰਗਾਲ ਤੋਂ ਵਿਚਰ ਕੇ, ਜਿਸ ਨੂੰ ਕਹਿੰਦੇ ਹਨ ਬਿਹਾਰ ਵੀ ਹਾਜ਼ਰੀ ਲਗਾ ਕੇ ਇੱਥੇ ਕਲਕੱਤੇ ਇਸ ਵੇਲੇ ਗੁਰਦੁਆਰਾ ਸਿੱਖ ਸੰਗਤ ਡਨਲਪ ਬ੍ਰਿਜ ਇੱਥੇ ਪਹੁੰਚੇ ਹੋ।
ਇਸ ਸਫ਼ਰ ਦੇ ਦੌਰਾਨ ਮੈਂ ਥਕਾਵਟ ਸ਼ਬਦ ਨਹੀਂ ਕਹਿਣਾ, ਪਰ ਜਿਹੜੀ ਵੀ ਸੇਵਾ ਗੁਰੂ ਸਾਹਿਬ ਨੇ ਬਖਸ਼ੀ ਤੁਸੀਂ ਨਿਭਾਈ ਜਾ ਰਹੇ ਹੋ। ਇਹਦੇ ਪਿੱਛੇ ਦੀਆਂ ਜਿਹੜੀਆਂ ਤਿਆਰੀਆਂ ਹਨ, ਪਿੱਛੇ ਦਾ ਜਿਹੜਾ ਹੋਮਵਰਕ ਹੈ ਕਿੰਨਾ ਕੁ ਪੁਰਾਣਾ ਹੈ, ਇਹ ਕਿਸ ਤਰ੍ਹਾਂ ਤਿਆਰੀ ਹੋਈ, ਥੋੜ੍ਹਾ ਚਾਨਣਾ ਤੁਸੀਂ ਦਰਸ਼ਕਾਂ ਤੱਕ ਪਾਓਗੇ ਤਾਂ ਦਰਸ਼ਕਾਂ ਨੂੰ ਇਹ ਜਾਣਕਾਰੀ ਪ੍ਰਾਪਤ ਕਰਕੇ ਬਹੁਤ ਖੁਸ਼ੀਆਂ ਮਿਲਣਗੀਆਂ।
ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਇਸ ਸਾਲ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਜੇ ਤਿਆਰੀਆਂ ਦੀ ਗੱਲ ਕਰੀਏ ਤਾਂ ਪਿਛਲੇ ਕਰੀਬਨ ਦੋ ਸਾਲਾਂ ਤੋਂ ਇਸ ਸ਼ਤਾਬਦੀ ਦੀਆਂ ਤਿਆਰੀਆਂ ਦੇ ਵਿੱਚ dharam parchar ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਵਡਮੁੱਲਾ ਯੋਗਦਾਨ ਪਾਇਆ। ਪਿਛਲੇ ਸਮੇਂ ਦੇ ਵਿੱਚ ਦਾਸ ਨੇ ਅਮਰੀਕਾ ਦੇ ਵਿੱਚ, ਆਸਟ੍ਰੇਲੀਆ, ਨਿਊਜ਼ੀਲੈਂਡ ਆਦਿਕ ਦੇਸ਼ਾਂ ਵਿੱਚ ਭ੍ਰਮਣ ਕਰਕੇ ਇਸ ਸ਼ਤਾਬਦੀ ਸਮਾਗਮਾਂ ਦੇ ਵਿੱਚ ਸੰਗਤਾਂ ਨੂੰ ਪਹੁੰਚਣ ਲਈ ਬੇਨਤੀ ਕੀਤੀ ਤੇ ਮਈ ਮਹੀਨੇ ਦੇ ਵਿੱਚ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਜੀ ਨੇ ਦਾਸ ਦੀ ਸੇਵਾ ਲਾਈ ਤੇ ਸਮੁੱਚੇ ਭਾਰਤ ਵਿੱਚ ਜਿੰਨੇ ਆਪ ਜੀ ਨੇ ਤੇਈ ਸਟੇਟਾਂ ਦਾ ਜ਼ਿਕਰ ਕੀਤਾ ਹੈ, ਇਹਨਾਂ ਸਟੇਟਾਂ ਦੇ ਵਿੱਚ ਵਿਚਰ ਕੇ ਇੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਨਾਲ ਰਾਬਤਾ ਕਰਕੇ ਮੀਟਿੰਗਾਂ ਕੀਤੀਆਂ ਗਈਆਂ ਤੇ ਦੱਸਿਆ ਗਿਆ ਕਿ ਇੱਕ ਵਿਸ਼ਾਲ nagar kirtan ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋ ਕੇ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਪੂਰਨ ਹੋਵੇਗਾ। ਜਿਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ, ਉਸ ਜਗ੍ਹਾ ਤੇ ਇਸ nagar kirtan ਨੇ ਸੰਪੂਰਨ ਹੋਣਾ ਹੈ। ਗੁਰਦੁਆਰਾ ਧੋਬੜੀ ਸਾਹਿਬ ਅਸਾਮ ਹੀ ਇਸ nagar kirtan ਵਾਸਤੇ ਕਿਉਂ ਚੁਣਿਆ ਗਿਆ? ਕਿਉਂਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਦੋ ਰਾਜਿਆਂ ਦੇ ਵਿੱਚ ਜਿਹੜਾ ਕਲ ਕਲੇਸ਼ ਸੀ, ਝਗੜਾ ਸੀ, ਉਹਨੂੰ ਨਿਪਟਾਇਆ। ਦੋਨਾਂ ਰਾਜਿਆਂ ਨੂੰ ਸਮਝਾਇਆ ਕਿ ਕਿਉਂ ਖੂਨ ਖਰਾਬਾ ਕਰਦੇ ਹੋ। ਰਾਜੇ ਸਮਝ ਗਏ। ਉਹਨਾਂ ਨੇ ਫੌਜਾਂ ਨੇ ਸਤਿਗੁਰੂ ਜੀ ਦੇ ਸਤਿਕਾਰ ਦੇ ਵਿੱਚ ਢਾਲਾਂ ਦੇ ਨਾਲ ਮਿੱਟੀ ਭਰ ਭਰ ਕੇ ਇੱਕ ਉੱਚੀ ਥਾਂ ਬਣਾਈ, ਜਿਹਨੂੰ ਧੋਬੜੀ ਕਹਿੰਦੇ ਨੇ। ਉਸ ਧੋਬੜੀ ਤੇ ਬੈਠ ਕੇ ਸਤਿਗੁਰੂ ਜੀ ਨੇ ਸਿੱਖ ਸੰਗਤਾਂ ਨੂੰ, ਉੱਥੋਂ ਦੇ ਰਾਜਿਆਂ ਨੂੰ ਉਪਦੇਸ਼ ਦਿੱਤਾ। ਤੋ ਉਹ ਧੋਬੜੀ ਸਾਹਿਬ ਅਸਾਮ ਦੇ ਵਿੱਚ ਪੈਂਦਾ ਹੈ, ਜਿਸ ਜਗ੍ਹਾ ਦੇ ਉੱਪਰ ਕੇਵਲ ਹੁਣ ਦੋ ਸਿੱਖ ਪਰਿਵਾਰ ਰਹਿੰਦੇ ਹਨ। ਬਾਕੀ ਸਾਰੀ ਸੰਗਤ, ਜਦੋਂ ਅਸੀਂ ਵਿਸ਼ਾਲ nagar kirtan ਆਰੰਭ ਕੀਤਾ ਸੀ ਤੇ ਕਈ ਕਿਲੋਮੀਟਰ ਦਾ ਕਾਫਲਾ ਸੀ, ਉਹ ਸੰਗਤ ਨੂੰ ਅਸੀਂ ਪਹਿਲਾਂ ਮੀਟਿੰਗਾਂ ਕਰ ਕਰਕੇ, ਜਿਵੇਂ ਆਪ ਜੀ ਨੇ ਪੁੱਛਿਆ ਕਿ ਬੈਕਗਰਾਉਂਡ ਦੇ ਵਿੱਚ ਕਾਰਨ ਕੀ ਹੈ, ਉਹ ਗੁਹਾਟੀ ਤੋਂ, ਸਿਲੀਗੁੜੀ ਤੋਂ, ਮੇਘਾਲਿਆ ਤੋਂ, ਮਿਜ਼ੋਰਮ ਤੋਂ, ਨਾਗਾਲੈਂਡ ਤੋਂ, ਸਿਲਚਰ ਤੋਂ, ਸ਼ਿਲਾਂਗ ਤੋਂ ਕਿਹੜੀ ਕਿਹੜੇ ਥਾਂ ਦਾ ਜ਼ਿਕਰ ਕਰੀਏ, ਹਜ਼ਾਰਾਂ ਹੀ ਗਿਣਤੀ ਵਿੱਚ ਸਿੱਖ ਸੰਗਤਾਂ ਧੂਬਰੀ ਸਾਹਿਬ ਪਹੁੰਚੀਆਂ ਔਰ ਉੱਥੋਂ ਦੀਆਂ ਸੰਗਤਾਂ ਦੇ ਅੱਖਾਂ ਦੇ ਵਿੱਚ ਅੱਥਰੂ ਵੈਰਾਗ ਦੇ ਸਨ ਕਿ ਸਾਢੇ ਤਿੰਨ ਸੌ ਸਾਲ ਬਾਅਦ ਇੱਥੋਂ nagar kirtan ਆਰੰਭ ਹੋ ਰਿਹਾ ਹੈ। ਇਤਿਹਾਸ ਦੇ ਵਿੱਚ ਇਹ ਪਹਿਲਾ ਮੌਕਾ ਹੈ। ਅਕਾਲ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਐਸਾ nagar kirtan ਪਹਿਲਾਂ ਕਦੀ ਵੀ ਧੂਬਰੀ ਸਾਹਿਬ ਅਸਾਮ ਤੋਂ ਆਰੰਭ ਨਹੀਂ ਹੋਇਆ।
ਜੀ।
ਇਹ ਇਤਿਹਾਸ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਪਹਿਲਾ ਪੰਨਾ ਜੁੜਿਆ ਹੈ ਕਿ ਸਾਢੇ ਤਿੰਨ ਸੌ ਸਾਲ ਬਾਅਦ ਇੱਥੋਂ nagar kirtan ਆਰੰਭ ਹੋ ਕੇ ਧੂਬਰੀ ਸਾਹਿਬ ਅਸਾਮ ਤੋਂ ਸਿਲੀਗੁੜੀ ਵਿਖੇ ਆਇਆ। ਸਿਲੀਗੁੜੀ ਤੋਂ ਬਾਅਦ ਵਿੱਚ ਇਸਨੇ ਲక్ష్ਮੀਪੁਰ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁਬਾਰਕ ਚਰਨ ਪਾਏ, ਉੱਥੇ ਅੱਜ ਤਕਰੀਬਨ ਦਸ ਪਿੰਡ ਸਿੱਖਾਂ ਦੇ ਨੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਰਹਿੰਦੇ ਨੇ। ਜਦੋਂ nagar kirtan ਉੱਥੇ ਪਹੁੰਚਿਆ ਤੇ ਉਹਨੂੰ ਆਪਾਂ ਜੇ ਸ਼ਬਦਾਂ ਵਿੱਚ ਬਿਆਨ ਕਰਨਾ ਹੋਵੇ ਤਾਂ ਸਾਡੇ ਸਾਹਮਣੇ ਉਹ ਸ਼ਬਦ ਆ ਜਾਂਦੇ ਨੇ ਕਿ ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਕਿਆ ਬਾਤ, ਇੱਕ ਵਾਰ ਫਿਰ ਦੁਹਰਾ ਦਿਓ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ। ਐਸਾ ਉਤਸ਼ਾਹ ਉੱਥੇ ਵੇਖਣ ਨੂੰ ਮਿਲਿਆ। ਦਸ ਪਿੰਡਾਂ ਦੀ ਸਿੱਖ ਸੰਗਤ ਨੇ ਜੋ ਉੱਥੇ ਸਵਾਗਤ ਕੀਤਾ, ਉਹ ਇਤਿਹਾਸ ਦੇ ਵਿੱਚ ਵੀ ਲਿਖਿਆ ਗਿਆ ਤੇ ਨਾ ਭੁਲਾਉਣ ਯੋਗ ਹੈ।
ਲక్ష్ਮੀਪੁਰ ਕਟਿਹਾਰ,
ਲక్ష్ਮੀਪੁਰ ਕਟਿਹਾਰ ਦੀ ਬਿਹਾਰ ਦੇ ਵਿੱਚ ਮੈਂ ਗੱਲ ਕਰ ਰਿਹਾ ਹਾਂ। ਇੱਥੇ ਹਜ਼ਾਰਾਂ ਹੀ ਸਿੱਖ ਵਸਦੇ ਨੇ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿੱਖੀ ਦਾ ਬੂਟਾ ਲਾਇਆ ਸੀ, ਉਹ ਅੱਜ ਵਧਿਆ ਫੁੱਲਿਆ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਇਹ ਵੀਰ ਉੱਥੇ ਰਹਿੰਦੇ ਨੇ। ਲక్ష్ਮੀਪੁਰ ਬਿਹਾਰ ਤੋਂ ਅਸੀਂ ਚੱਲਦਿਆਂ ਹੋਇਆਂ ਫਿਰ ਰਾਤ ਨੂੰ ਵਿਸ਼ਰਾਮ ਮਾਲਦਾ ਵਿਖੇ ਕੀਤਾ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸਕ ਸਥਾਨ ਹੈ।
ਬਿਲਕੁਲ ਸਹੀ।
ਮਾਲਦਾ ਤੋਂ, ਬੰਗਾਲ ਤੋਂ ਚੱਲਦਿਆਂ ਹੋਇਆਂ ਫਿਰ ਰਾਤ ਨੂੰ ਅਸੀਂ ਕਲਕੱਤੇ ਵਿਖੇ ਪਹੁੰਚੇ ਔਰ ਇੱਥੇ ਦੀਆਂ ਜੋ ਫੋਟੋਆਂ, ਤਸਵੀਰਾਂ ਆਪ ਜੀ ਨੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਵੇਖੀਆਂ ਹੋਣਗੀਆਂ। ਐਸਾ ਇਤਿਹਾਸ ਦੇ ਪੰਨਿਆਂ ਵਿੱਚ ਲਿਖਿਆ ਗਿਆ ਕਿ ਇੰਨਾ ਵੱਡਾ ਸਵਾਗਤ। ਰਾਤ ਵੀ ਅਸੀਂ ਇਸ ਗੁਰੂ ਘਰ ਦੇ ਵਿੱਚ ਡਨਲਪ ਬ੍ਰਿਜ ਦੇ ਅੰਦਰ ਪਹੁੰਚੇ ਹਾਂ ਤੇ ਇੱਥੇ ਵੀ ਵੇਖਣ ਨੂੰ ਮਿਲਿਆ ਕਿ ਹਜ਼ਾਰਾਂ ਹੀ ਗਿਣਤੀ ਵਿੱਚ ਸਿੱਖ ਸੰਗਤਾਂ ਅੱਖਾਂ ਦੀਆਂ ਪਲਕਾਂ ਵਿਛਾਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੀਆਂ।
ਇੱਕ ਘੰਟਾ ਗਲੀ ਸੰਗਤਾਂ ਦੇ ਨਾਲ ਉਸ ਤਰ੍ਹਾਂ ਹੀ ਭੀੜ ਵਿੱਚ ਇਕੱਠ 'ਚ ਖੜੀ ਰਹੀ ਹੈ ਨਾ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਆਏ ਤੇ ਪੰਜ ਪਿਆਰੇ ਸਾਹਿਬਾਨ ਨਿਸ਼ਾਨਚੀ ਸਿੰਘ, ਨਗਾਰਚੀ ਸਿੰਘ, ਉਹਨਾਂ ਦੀ ਅਗਵਾਈ ਵਿੱਚ ਇਹ nagar kirtan ਚੱਲਿਆ ਤੇ ਉਹ ਦ੍ਰਿਸ਼ ਸੰਸਾਰ ਭਰ ਨੇ ਲਾਈਵ ਵੀ ਵੇਖਿਆ, ਜਿਹਦੀ ਜਿੰਨੀ ਵੀ ਸ਼ੋਭਾ ਕੀਤੀ ਜਾਵੇ ਉਹ ਥੋੜ੍ਹੀ ਹੈ। ਇਹ ਸਾਰਾ ਕੁਝ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਕਿ ਉਹਨਾਂ ਨੇ ਸਾਢੇ ਤਿੰਨ ਸੌ ਸਾਲ ਪਹਿਲਾਂ ਇੱਕ ਮਹਾਨ ਸ਼ਹਾਦਤ ਦਿੱਤੀ, ਜਿਹਦੇ ਬਾਰੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਕਿ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਇਹ nagar kirtan ਦਾ ਨਾਮ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹੀ ਰੱਖਿਆ ਹੈ ਕਿ ਧਰਮ ਹੇਤ ਸਾਕਾ ਜਿਨ ਕੀਆ, ਸ਼ਹੀਦੀ nagar kirtan. ਉਸ ਸ਼ਹਾਦਤ ਨੂੰ ਸਮੁੱਚਾ ਭਾਰਤ ਵਰਸ਼ ਯਾਦ ਕਰ ਰਿਹਾ ਹੈ, ਵਿਸ਼ਵ ਦੇ ਵਿੱਚ ਲੋਕ ਯਾਦ ਕਰ ਰਹੇ ਨੇ। ਜੇਕਰ ਆਪ ਜੀ ਨੂੰ ਇੱਥੋਂ ਦੀਆਂ ਸਟੋਰੀਆਂ ਸੁਣਾਈਆਂ ਜਾਣ ਤੇ ਵੀਰ ਜੀ ਬਹੁਤ ਲੰਮੀਆਂ ਹੋ ਜਾਣਗੀਆਂ। ਕੋਲਾਪੁਰ ਮਹਾਰਾਸ਼ਟਰ ਵਿੱਚ ਪੈਂਦਾ ਹੈ, ਸੋਲਾਪੁਰ ਮਹਾਰਾਸ਼ਟਰ ਵਿੱਚ ਪੈਂਦਾ ਹੈ। ਉੱਥੇ ਹਜ਼ਾਰਾਂ ਹੀ ਸਿੰਧੀ ਵੀਰ ਅੱਖਾਂ ਦੀਆਂ ਪਲਕਾਂ ਵਿਛਾ ਕੇ ਬੈਠੇ ਨੇ ਕਿ ਕਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ nagar kirtan ਵਿੱਚ ਸਾਡੇ ਕੋਲ ਆਉਣਗੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ, ਤੇ ਕਦੋਂ ਅਸੀਂ ਉਹਨਾਂ ਦਾ ਸਤਿਕਾਰ ਕਰਾਂਗੇ। ਇੰਨੇ ਫੋਨ ਸਵੇਰ ਤੋਂ ਸੁਣ ਸੁਣ ਕੇ ਆਪ ਜੀ ਵੀ ਮਹਿਸੂਸ ਕਰ ਰਹੇ ਹੋਵੋਗੇ ਕਿ ਮੇਰਾ ਗਲਾ ਵੀ ਥੱਕ ਜਾਂਦਾ ਹੈ ਤੇ ਉਹਨਾਂ ਨੂੰ ਰਿਸਪੌਂਸ ਵੀ ਕਈਆਂ ਵੀਰਾਂ ਨੂੰ ਨਹੀਂ ਕੀਤਾ ਜਾਂਦਾ, ਉਹਦੀ ਮੈਂ ਖਿਮਾ ਵੀ ਚਾਹੁੰਦਾ ਹਾਂ। ਇੰਨਾ ਵੱਡਾ ਉਤਸ਼ਾਹ ਹੈ ਜੀ।
ਸਾਰੇ ਦਰਸ਼ਕਾਂ ਨੂੰ ਅਸੀਂ ਭਾਈ ਸਾਹਿਬ ਵੱਲੋਂ ਸੁਨੇਹਾ ਦੇ ਰਹੇ ਹਾਂ, ਤੁਹਾਡੇ ਬਹੁਤ ਸਾਰੇ ਫੋਨ ਕਾਲ ਭਾਈ ਸਾਹਿਬ ਜੀ ਕੋਲ ਆਉਂਦੇ ਹੋਣਗੇ ਤੇ ਭਾਈ ਸਾਹਿਬ ਜੀ ਸਾਰੀਆਂ ਕਾਲਾਂ ਨੂੰ ਹੀ ਅਟੈਂਡ ਕਰਦੇ ਹਨ, ਪਰ ਨਾ ਚਾਹ ਕੇ ਕੋਈ ਕਾਲ ਨੂੰ ਨਹੀਂ ਅਟੈਂਡ ਕਰਨਾ ਇਹ ਮੰਤਵ ਨਹੀਂ ਹੈ। ਪਰ ਜਿਸ ਵੇਲੇ ਗਲਾ ਦੁਰਸਤ ਨਹੀਂ ਹੋਵੇ, ਜਿਸ ਜਿਸ ਵੇਲੇ ਕੋਈ ਥਕਾਵਟ ਹੋਵੇ ਜਾਂ ਸੇਵਾ ਵਿੱਚ ਬਹੁਤ ਸਮਾਂ ਲੱਗ ਜਾਵੇ, ਫਿਰ ਕੋਈ ਕਾਲ ਹੋ ਸਕਦਾ ਨਹੀਂ ਲਈ ਗਈ। ਉਹਦੇ ਲਈ ਭਾਈ ਸਾਹਿਬ ਜੀ ਪਿਆਰ ਦੇ ਰਹੇ ਹਨ ਆਪ ਸਭ ਨੂੰ, ਤੇ ਸਾਰੇ ਸੰਗਤਾਂ ਨੇ ਤੇ ਦਰਸ਼ਕਾਂ ਨੇ ਭਾਈ ਸਾਹਿਬ ਜੀ ਨੂੰ ਵੀ ਆਪਣਾ ਪਿਆਰ ਦੇਣਾ ਜੀ।
ਬਿਲਕੁਲ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਕਵੀ ਸਨਾਪਤ ਨੇ ਲਿਖਿਆ ਹੈ ਕਿ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਸਾਹਿਬ ਜੀ ਸਾਰੀ ਸ੍ਰਿਸ਼ਟੀ ਦੀ ਚਾਦਰ ਬਣ ਗਏ। ਉਹਨਾਂ ਨਾਲ ਅੱਜ ਭਾਈ ਮਤੀ ਦਾਸ ਜੀ ਨੂੰ, ਭਾਈ ਸਤੀ ਦਾਸ ਜੀ ਨੂੰ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸੰਸਾਰ ਯਾਦ ਕਰ ਰਿਹਾ ਹੈ ਅਤੇ ਨਾਲ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਗੁਰਿਆਈ ਗੁਰਪੁਰਬ ਵੀ ਮਨਾ ਰਿਹਾ ਹੈ। ਇਸ ਸੰਬੰਧ ਵਿੱਚ ਵਿਸ਼ੇਸ਼ ਪ੍ਰੋਗਰਾਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਉਲੀਕੇ ਗਏ ਨੇ। ਦਰਸ਼ਕ ਇਹ ਜਾਣਨਾ ਚਾਹੁਣਗੇ ਕਿ ਅਨੰਦਪੁਰ ਸਾਹਿਬ ਨੂੰ ਹੀ ਅਸੀਂ ਇਸ ਸ਼ਤਾਬਦੀ ਸਮਾਗਮ ਵਾਸਤੇ ਕਿਉਂ ਚੁਣਿਆ। ਇਹਦੇ ਦੋ ਵੱਡੇ ਕਾਰਨ ਨੇ। ਪਹਿਲਾ ਤੇ ਪੰਡਤ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਹੀ ਆਏ ਸਨ ਕਿ ਸਾਡੇ ਧਰਮ ਨੂੰ ਖਤਰਾ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਸਾਡੇ ਧਰਮ ਦੀ ਲਾਜ ਰੱਖੋ, ਇਹਨੂੰ ਬਚਾਓ।
ਦੂਸਰਾ ਕਾਰਨ ਹੈ ਕਿ ਭਾਈ ਜੈਤਾ ਜੀ ਮਹਾਰਾਜ ਦਾ ਸੀਸ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਲੈ ਕੇ ਵੱਖ-ਵੱਖ ਪੜਾਅ ਕਰਦਿਆਂ ਹੋਇਆਂ ਛੇਆਂ ਦਿਨਾਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਪਹੁੰਚਿਆ ਸੀ ਔਰ ਇਸੇ ਜਗ੍ਹਾ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੈਤਾ ਜੀ ਨੂੰ ਗਲ ਨਾਲ ਲਾ ਕੇ ਕਿਹਾ ਸੀ, ਰੰਗਰੇਟਾ ਗੁਰੂ ਕਾ ਬੇਟਾ। ਤੋ ਉਸ ਜਗ੍ਹਾ ਤੇ ਸਤਿਗੁਰ ਦੇ ਸੀਸ ਦਾ ਸੰਸਕਾਰ ਹੋਇਆ। ਤੋ ਅਨੰਦਪੁਰ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ ਸੁਭਾਇਮਾਨ ਹੈ। ਉਸ ਜਗ੍ਹਾ ਤੇ ਇੱਕੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਬਹੁਤ ਵੱਡੇ ਸਮਾਗਮ ਉਲੀਕੇ ਗਏ ਨੇ। ਸਾਰਿਆਂ ਦੀ ਡਿਟੇਲ ਤਾਂ ਮੈਂ ਨਹੀਂ ਦੇਵਾਂਗਾ, ਕੇਵਲ ਤੇਈ ਨਵੰਬਰ ਦੇ ਸਮਾਗਮਾਂ ਦੀ ਡਿਟੇਲ ਦਿੰਦਾ ਹਾਂ ਕਿ ਤੇਈ ਨਵੰਬਰ ਨੂੰ ਇਹ nagar kirtan ਭਾਰਤ ਦੀਆਂ ਤੇਈ ਸਟੇਟਾਂ ਦੇ ਵਿੱਚੋਂ ਭਰਮਣ ਕਰਨ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਪੂਰਨ ਹੋਵੇਗਾ ਅਤੇ ਤੇਈ ਨਵੰਬਰ ਨੂੰ ਹੀ ਇਕਵੰਜਾ ਹਜ਼ਾਰ ਸਹਿਜ ਪਾਠਾਂ ਦੇ ਭੋਗ ਸ੍ਰੀ ਅਨੰਦਪੁਰ ਸਾਹਿਬ ਪੈਣਗੇ।
ਸਾਰੇ ਦਰਸ਼ਕਾਂ ਨੂੰ ਬਹੁਤ ਮਾਣ ਤੇ ਗਰਵ ਦੇ ਨਾਲ ਇਹ ਸੂਚਨਾ ਸਾਂਝੀ ਕੀਤੀ ਗਈ ਹੈ। ਮੈਂ ਇੱਕ ਵਾਰ ਦਰਸ਼ਕਾਂ ਵੱਲੋਂ ਫਿਰ ਇੱਕ ਵਾਰ ਇਸ ਪੰਕਤੀ ਨੂੰ ਦੁਹਰਾਉਣ ਦੀ ਬੇਨਤੀ ਕਰਾਂਗਾ, ਇੱਕ ਵਾਰ ਧਿਆਨ ਨਾਲ ਫਿਰ ਤੋਂ ਸੁਣੋ ਜੀ।
ਅਸੀਂ ਜਦੋਂ nagar kirtan ਦਾ ਰੂਟ ਬਣਾਉਂਦਿਆਂ ਬਣਾਉਂਦਿਆਂ ਔਰੰਗਾਬਾਦ ਗਏ, ਉੱਥੇ ਔਰੰਗਜ਼ੇਬ ਬਾਦਸ਼ਾਹ ਦੀ ਕਬਰ ਹੈ ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਜ਼ੁਲਮ ਕੀਤਾ ਸੀ। ਅੱਜ ਜਦੋਂ ਜਾ ਕੇ ਦੇਖਿਆ ਤੇ ਕਬਰ ਤੇ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ। ਪਰ ਜਿਸ ਗੁਰੂ ਸਾਹਿਬ ਜੀ ਨੇ ਮਾਨਵਤਾ ਦੀ ਖਾਤਰ ਸ਼ਹਾਦਤ ਦਿੱਤੀ ਸੀ, ਤੇਈ ਨਵੰਬਰ ਨੂੰ ਉਹਨਾਂ ਦੇ ਅਸਥਾਨਾਂ ਤੇ ਜਿੱਥੇ ਸਤਿਗੁਰੂ ਦੇ ਸੀਸ ਦਾ ਸੰਸਕਾਰ ਹੋਇਆ, ਇਕਵੰਜਾ ਹਜ਼ਾਰ ਸਿੱਖ ਸੰਗਤਾਂ ਨੇ ਘਰਾਂ ਦੇ ਵਿੱਚ ਸਹਿਜ ਪਾਠ ਆਰੰਭ ਕੀਤੇ ਹੋਏ ਨੇ। ਉਹਨਾਂ ਦੇ ਭੋਗ ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸੰਪੂਰਨ ਹੋਣਗੇ। ਤੇਈ ਨਵੰਬਰ ਦਾ ਇਹ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੈ ਜੀ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਨੇ ਦਰਸ਼ਕਾਂ ਤੇ ਸੰਗਤਾਂ ਦੇ ਲਈ ਸਾਰੀਆਂ ਸੂਚਨਾ ਸਾਂਝੀਆਂ ਕੀਤੀਆਂ। ਭਾਈ ਸਾਹਿਬ ਜੀ, ਵੱਖ-ਵੱਖ ਸਥਾਨਾਂ ਤੇ ਸਾਰੇ ਹੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਆਪ ਜੀ ਦੇ ਸੇਵਾ ਵਿੱਚ, ਪ੍ਰਬੰਧਕੀ ਵਿੱਚ ਆਪਣੇ ਆਪਣੇ ਯੋਗਦਾਨ ਆਪਣੀ ਆਪਣੀ ਸਮਰੱਥਾ ਨਾਲ ਪਾਏ ਹਨ। ਗੁਰਦੁਆਰਾ ਸਿੱਖ ਸੰਗਤ ਡਨਲਪ ਬ੍ਰਿਜ ਵੀ ਉਸੇ ਤਰ੍ਹਾਂ ਸੇਵਾ ਨਿਭਾ ਰਹੀ ਹੈ। ਸਾਡੇ ਕੋਲ ਇੱਥੋਂ ਦੇ ਪ੍ਰਧਾਨ ਸਰਦਾਰ ਇੰਦਰਪ੍ਰੀਤ ਸਿੰਘ ਸਰੌਲੀ ਜੀ ਇਸ ਸਮੇਂ ਬੈਠੇ ਹਨ। ਅਸੀਂ ਵੀਰ ਜੀ ਤੁਹਾਡੇ ਕੋਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ dharam parchar ਕਮੇਟੀ ਦੁਆਰਾ ਉਲੀਕੇ ਗਏ ਜਿਹੜਾ ਇਹ ਪ੍ਰੋਗਰਾਮ ਹੈ, ਇਹਦੇ ਬਾਰੇ ਸਾਰੀਆਂ ਸੂਚਨਾ ਤੁਸੀਂ ਤਾਂ ਸੁਣ ਹੀ ਲਈਆਂ। ਇਹਨਾਂ ਖੁਸ਼ੀਆਂ ਨੂੰ ਆਪਦੇ ਸ਼ਬਦਾਂ ਦੇ ਵਿੱਚ ਕਿੰਨਾ ਕੁ ਚਾਅ ਚੜਿਆ ਸੀ ਤੁਹਾਨੂੰ? ਕੀ ਤੁਸੀਂ ਵੀ ਤਿਆਰੀਆਂ ਕੀਤੀਆਂ ਸੀ? ਇੱਕ ਦੋ ਸ਼ਬਦ ਆਪਣੀ ਭਾਸ਼ਾ ਵਿੱਚ ਜ਼ਰੂਰ ਸਾਂਝੇ ਕਰੋ, ਇੱਕ ਵਾਰ ਫਤਿਹ ਦੀ ਸਾਂਝ ਪਹਿਲਾਂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੂਬਰੀ ਸਾਹਿਬ ਤੋਂ ਜੋ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਜੋ nagar kirtan ਚੱਲਿਆ ਸੀ, ਉਹ ਕੱਲ੍ਹ ਦਾ ਸਾਡੇ dunlop gurdwara ਸਾਹਿਬ ਪਹੁੰਚਿਆ ਹੈ ਤੇ ਸਾਰੀਆਂ ਸੰਗਤਾਂ ਇੱਥੇ ਦੀਆਂ ਤੇ ਸਾਡੀਆਂ ਸਾਰੀਆਂ ਕਮੇਟੀਆਂ, ਖਾਸ ਕਰਕੇ dunlop gurdwara ਸਾਹਿਬ ਦੀ ਪ੍ਰਬੰਧਕ ਕਮੇਟੀ ਇਹਦਾ ਸਵਾਗਤ ਕਰਦੀ ਹੈ ਤੇ ਬਹੁਤ ਤਿਆਰੀਆਂ ਕੀਤੀਆਂ ਜੀ। ਜਦੋਂ ਤੋਂ ਜਗਦੇਵ ਸਿੰਘ ਜੀ ਨਾਲ ਗੱਲ ਹੋਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਹੋਈ, ਉਦੋਂ ਤੋਂ ਹੀ ਅਸੀਂ ਵੀ ਲੱਗੇ ਹੋਏ ਹਾਂ ਸੇਵਾਵਾਂ ਵਿੱਚ। ਪੂਰੇ ਡਨਲਪ ਦੀ ਸੰਗਤ, ਬੰਗਾਲ ਦੀ ਸੰਗਤ ਨੂੰ ਬਹੁਤ ਹੀ ਇਹ nagar kirtan ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨ ਦਾ ਚਾਅ ਹੈ ਕਿ ਅਸੀਂ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਡਨਲਪ ਨੂੰ ਇਹਨਾਂ ਨੇ ਮੌਕਾ ਦਿੱਤਾ, ਡਨਲਪ ਇੱਥੇ nagar kirtan ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪਿਆਰ ਭਰੀ ਸਾਂਝ ਦੀ ਗੱਲ ਜ਼ਰੂਰ ਕਰਾਂਗੇ ਵਾਰਤਾ ਨੂੰ ਸਮਾਪਤੀ ਵੱਲ ਲੈ ਕੇ ਜਾਣ ਵੇਲੇ। ਪ੍ਰਬੰਧਕ ਕਮੇਟੀਆਂ ਤਾਂ ਸਾਰੀਆਂ ਹੀ ਪਿਆਰ ਵਾਲੀਆਂ ਹੁੰਦੀਆਂ ਹਨ ਤੇ ਤੁਸੀਂ ਸਭ ਨੂੰ ਪਿਆਰ ਦਿੰਦੇ ਹਨ। ਇੱਕ ਨੌਜਵਾਨ ਪ੍ਰਬੰਧਕ ਅੱਜ ਇਸ ਜਗ੍ਹਾ ਤੇ ਸੇਵਾ ਆਰੰਭ ਕਰਨ ਲੱਗਿਆ, ਇਹਨੂੰ ਵੀ ਪ੍ਰੇਰਨਾ ਤੇ ਪਿਆਰ ਦੇਣਾ ਬਣਦਾ ਹੈ ਸਾਡਾ, ਤੇ ਤਾਂ ਕਿ ਜਿਹੜੀਆਂ ਕੌਮ ਦੀਆਂ ਜ਼ਿੰਮੇਦਾਰੀਆਂ ਨੇ, ਇਹ ਤਾਂ ਖੁਸ਼ੀ ਦੀਆਂ ਨੇ, ਕਦੇ-ਕਦੇ ਸਰਕਾਰ ਜਾਂ ਦੂਜੀਆਂ ਚੁਣੌਤੀਆਂ ਵੀ ਸਿਰ ਤੇ ਲੈਣੀਆਂ ਪੈਂਦੀਆਂ ਹਨ ਕੌਮ ਦੀਆਂ। ਤੁਸੀਂ ਇਹਨਾਂ ਨੂੰ ਹੌਸਲਾ ਵਜੋਂ ਕਿਹੜੇ ਸ਼ਬਦ ਇਹਨਾਂ ਦੇ ਨਾਲ ਪਿਆਰ ਵਾਲੇ ਸਾਂਝੇ ਕਰੋ?
ਗੁਰਦੁਆਰਾ ਸਿੱਖ ਸੰਗਤ ਡਨਲਪ ਬ੍ਰਿਜ ਦੇ ਮਾਨਯੋਗ ਪ੍ਰਧਾਨ ਵੀਰ ਇੰਦਰਪ੍ਰੀਤ ਸਿੰਘ ਜੀ, ਇਹਨਾਂ ਦਾ ਪਰਿਵਾਰਕ ਪਿਛੋਕੜ ਬਹੁਤ ਵੱਡਾ ਇਤਿਹਾਸ ਰੱਖਦਾ ਹੈ। ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੇ ਬਹੁਤ ਹੀ ਸਿੰਘਾਂ ਦਾ ਸਤਿਕਾਰ ਕੀਤਾ ਇਸ ਜਗ੍ਹਾ ਦੇ ਉੱਪਰ। ਜਦੋਂ ਖਾੜਕੂਵਾਦ ਦਾ ਸਮਾਂ ਸੀ, ਉਸ ਮੁਸ਼ਕਲ ਸਮੇਂ ਦੇ ਵਿੱਚ ਵੀ ਭਾਈ ਸਾਹਿਬ ਜੀ ਦੇ ਸਤਿਕਾਰਯੋਗ ਪਿਤਾ ਜੀ ਨੇ ਬਹੁਤ ਸਾਥ ਦਿੱਤਾ ਤੇ ਸਾਨੂੰ ਪੂਰਨ ਉਮੀਦ ਹੈ ਕਿ ਵੀਰ ਜੀ ਵੀ ਆਪਣੇ ਪਿਤਾ ਜੀ ਦੇ ਪਾਏ ਹੋਏ ਨਕਸ਼ੇ ਕਦਮਾਂ ਤੇ ਚੱਲ ਕੇ ਉਸੇ ਤਰੀਕੇ ਨਾਲ ਕੌਮ ਦੀ ਵਡਮੁੱਲੀ ਸੇਵਾ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ dharam parchar ਕਮੇਟੀ ਦੇ ਮੁੱਖ ਹੈੱਡ ਪ੍ਰਚਾਰਕ ਭਾਈ ਸਾਹਿਬ ਭਾਈ ਜਗਦੇਵ ਸਿੰਘ ਜੀ, ਤੇ ਸਾਡੇ ਨਾਲ ਮਹਿਮਾਨ ਦੇ ਤੌਰ ਤੇ ਹਾਜ਼ਰੀ ਕੀਤੀ ਗੁਰਦੁਆਰਾ ਸਿੱਖ ਸੰਗਤ ਡਨਲਪ ਬ੍ਰਿਜ ਦੇ ਪ੍ਰਧਾਨ ਇੰਦਰਪ੍ਰੀਤ ਸਿੰਘ ਸਰੌਲੀ ਜੀ। ਪੂਰਬੀ ਭਾਰਤ ਕਲਕੱਤੇ ਤੋਂ ਮੈਂ ਕਿਰਨਜੀਤ ਸਿੰਘ ਇਹ nagar kirtan ਦੇ ਸੰਬੰਧ ਦੇ ਵਿੱਚ ਆਪ ਜੀ ਦੇ ਕੋਲ ਸਾਰੀਆਂ ਸੂਚਨਾਵਾਂ ਸਾਂਝੀਆਂ ਕੀਤੀਆਂ। ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਵੱਡੇ ਮਹਿਮਾਨ ਤੇ ਪੰਥਕ ਪਤਵੰਤੇ, ਵਿਦਵਾ ਲਿਖਾਰੀ ਜਾਂ ਹੋਰ ਗੁਣੀਜਨ ਅਸੀਂ ਆਪ ਜੀ ਦੇ ਸਨਮੁਖ ਲੈ ਕੇ ਆਵਾਂਗੇ। ਉਦੋਂ ਤੱਕ ਦੇ ਲਈ ਅਸੀਂ ਇਜਾਜ਼ਤ ਚਾਹੁੰਦੇ ਹਾਂ। ਫਤਿਹ ਦੀ ਸਾਂਝ ਬਖਸ਼ਣੀ, ਫਿਰ ਮਿਲਾਂਗੇ। ਆਓ ਜੀ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।